ਇਨਸੀਡੈਂਟ ਕੱਲ ਸ਼ਾਮ ਨੂੰ ਸਾਨੂੰ 6 ਵਜੇ ਦੇ ਅਰਾਊਂਡ ਇਨਫੋਰਮੇਸ਼ਨ ਆਈ ਸੀ ਕਿ ਇੱਕ ਬੱਚਾ ਮਿਸਿੰਗ ਹੈਗਾ 5 ਸਾਲ ਦਾ ਉਮਰ ਹੈਗੀ ਉਹਦੀ ਪੁਰਹੀਰਾ ਸਾਡਾ ਖਾਣਾ ਪੈਂਦਾ ਉਹਦਾ ਨਿਊ ਦੀਪ ਨਗਰ ਦੇ ਵਿੱਚੋਂ ਤੇ ਤੁਰੰਤ ਸਾਡੇ ਆਫਸਰਸ ਪਹੁੰਚੇ ਸੀ ਕਿ ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀਗੀ ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਂਦਾ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਤੇ ਬਲਰਾਮ ਸਿੰਘ ਜਿਹਨਾਂ ਦਾ ਕੋ ਗੋਡਾਊਨ ਹੈਗਾ ਉਹਨੂੰ ਟਰੈਕ ਕੀਤਾ ਤੇ ਗਾਂਹ ਚੱਲਦੇ-ਚੱਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ ਉਹਦਾ ਪਤਾ ਲੱਗਿਆ ਸਾਨੂੰ ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ ਉਹ ਬੜਾ ਹੀ ਹੈਵिली ਇਨਟੌਕਸिकेटेड ਬੜਾ ਹੀ दारू ਪੀਤੀ ਸੀ ਕਿ ਉਹਨੇ ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ ਅਸੀਂ ਕੰਮ ਕਰਦੇ ਰਹੇ ਸਾਡੀ ਟੀਮ ਸਾਰੀ ਰਾਤ ਤੋ ਹੀ ਲੱਗੀ ਹੋਈ ਸੀ ਕਿ ਬਿਕੋਜ਼ ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਆ ਜਿੱਥੇ ਸ਼ਮਸ਼ਾਨਗਾਹ ਹੈਗਾ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ ਇੱਥੇ ਫਿਰ ਸਾਡਾ ਅਸੀਂ ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚਲਰੀ ਸੀਗੀ ਸਾਰੇ ਰੇਲਵੇ ਸਟੇਸ਼ਨਸ ਐਂਡ ਬੱਸ ਸਟੈਂਡਸ ਐਂਡ ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਵੀ ਬੜਿਆ ਅਸੀਂ ਸਹਿਯੋਗ ਲੈ ਰਹੇ ਸੀਗੇ ਮੀਡੀਆ ਦਾ ਐਂਡ ਸਾਰੇ ਐਸੋਸੀਏਸ਼ਨ ਦਾ ਕਿ ਬੱਚੇ ਦੀ ਭਾਲ ਦੇ ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚਨਟਲੀ ਡੈਥ reportBody ਮਿਲੀ ਹੈਗੀ ਇੱਥੇ ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ ਚ ਲੈ ਲਿਆ ਹੈਗਾ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅਮਲੇ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ ਐਂਡ ਇਹਦੇ ਵਿੱਚ ਅਸੀਂ ਤੁਹਾਨੂੰ ਇਨਸ਼ੋਰ ਕਰਦੇ ਆ ਬਿਲਕੁਲ ਕਿ ਇੱਥੇ ਪੂਰਾ ਟੈਕਨੀਕਲ ਐਵੀਡੈਂਸ ਲੈ ਕੇ ਸਾਰੇ ਸਾਡੇ ਕੋਲ ਪ੍ਰੂਫਸ ਹੈਗੇ ਫੋਰੈਂਸਿਕ ਟੀਮ ਮੈਡੀਕਲ ਟੀਮ ਸਾਰੀ ਪਹੁੰਚ ਰਹੀ ਇੱਥੇ ਉਹ ਸਾਰਾ ਟੈਕਨੀਕਲ ਐਵੀਡੈਂਸ ਲੈਂਦੇ ਹੋਏ ਇਹਨੂੰ ਤੁਰੰਤ ਦੀ ਤੁਰੰਤ ਅਸੀਂ ਸਾਰਾ ਆਪਣੇ ਵੱਲੋਂ ਕਰਕੇ ਕੋਰਟ ਦੇ ਵਿੱਚ ਦੇ ਕੇ ਮਾਨਯੋਗ ਕੋਰਟ ਤੋਂ ਇਹਨੂੰ ਸਜ਼ਾ ਕਰਾ ਸਰ ਜਿਹੜੀ ਸ਼ੁਰੂਆਤੀ ਜਾਂਚ ਕੋ ਪਤਾ ਲੱਗਾ ਦਿੰਦਰਾ ਤੇ ਕਰਕੇ ਕੱਲ ਤੱਕ ਪੁਲਿਸ ਟੀਮਾਂ ਲੱਗੀਆਂ ਹੋਈਆਂ ਨੇ ਫਸਟ ਟਾਈਮ ਮੈਂ ਮੀਡੀਆ ਦੀ ਲਾਈਵ ਚ ਵਿਸਤਾਰਾ ਦਾ ਇਨਸੀਡੈਂਟ ਹੈ ਜੀ ਮੀਡੀਆ ਵਾਲੇ ਦੀ ਅੱਖਾਂ ਚ ਵੀ ਹੰਝੂ ਨੇ ਪੁਲਿਸ ਵਾਲਿਆਂ ਦੇ ਚਿਹਰੇ ਤੇ ਇਵਨ ਕਿ ਤੁਹਾਡੇ ਐਸਪੀ ਸਾਹਿਬ ਨੇ ਡਿਪਟੀ ਸਾਹਿਬ ਨੇ ਸਾਰੇ ਦੇ ਚਿਹਰੇ ਮਾਯੂਸ ਨੇ ਆਮ ਲੋਕਾਂ ਦੀ ਮੰਗ ਹੈ ਕੋਈ ਸਰ ਸਜ਼ਾ ਦਾ ਪ੍ਰਾਪ ਦਾ ਨਿਸਤਾਰਾ ਦਾ ਹੋਵੇ ਕਿ ਐਗਜ਼ੈਂਪਲ ਸਾਟੋਬ ਜਿਸ ਤਰ੍ਹਾਂ ਦਾ ਇੱਕ ਨੋਣਾ ਕੰਮ ਇਸ ਮੂਰਖਤਾ ਭਰੀ ਹਰਕਤ ਜਿਹੜੀ ਕੀਤੀ ਹੈ ਜੀ ਬਿਲਕੁਲ ਜੀ ਬਿਲਕੁਲ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਸਾਰੇ ਆਫਸਰ ਹੈਗੇ ਐਂਡ ਜੋ ਸਾਰੇ ਐਵੀਡੈਂਸ ਇਕੱਠੇ ਕਰਦੇ ਹੋਏ ਇਹ ਅਸੀਂ ਦਿਨਾਂ ਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਐਂਡ ਅਸੀਂ ਰਿਕੁਐਸਟ ਵੀ ਕਰਾਂਗੇ ਕੋਆਰਡੀਨੇਟ ਵੀ ਕਰਾਂਗੇ ਇਹਨੂੰ ਫਾਸਟ ਟਰੈਕ ਤੌਰ ਤੇ ਕਰਾ ਕੇ ਤੇ ਇਹਨੂੰ ਕੰਪਲੀਸ਼ਨ ਤੇ ਲੈ ਕੇ ਜਾਵਾਂਗੇ ਤਾਂ ਕਿ ਇਹ ਪੂਰੀ ਜੋ ਇੱਕ ਐਤਾ ਦੀ ਘਿਨੋਨੀ ਹਰਕਤ ਕੀਤੀ ਹੈ ਜਿਹਨੇ ਉਹਨੂੰ ਸਖਤ ਤੋਂ ਸਖਤ ਸਜ਼ਾ ਦੇ ਸਰਕਾਰ ਨੂੰ ਕਿਹੜਾ ਚਾਹਤ ਪਤਾ ਲੱਗਾ ਕਾਰਨ ਕੀ ਕਿਡਨੈਪ ਕਰਨ ਦਾ ਕੋਈ ਕੋਈ ਕਾਰਨ ਕੋਈ ਕਾਰਨ ਨਹੀਂ ਜਿਹੜਾ ਦੇਖੋ ਸਾਨੂੰ ਉਹ ਬੱਚਾ ਉੱਥੇ ਖੇਡ ਰਿਹਾ ਸੀਗਾ ਗਲੀ ਦੇ ਵਿੱਚ ਸੀਗਾ ਇਹ ਪੈਰੇ ਉੱਥੇ ਜਾ ਰਿਹਾ ਹੈ ਜੋ ਉੱਥੇ ਸਾਨੂੰ ਅਸੀਂ ਲੋਕਾਂ ਨੂੰ ਵੀ ਪਤਾ ਕੀਤਾ ਹੈਗਾ ਜੋ ਉੱਥੇ ਕੰਮਕੁਮ ਕਰ ਰਹੇ ਸੀਗੇ ਤੇ ਆਪਣੇ ਆਪ ਹੀ ਬੱਚੇ ਉਹਦੀ ਕੀ ਗੱਲ ਹੋਈ ਹੈ ਤੇ ਫਿਰ ਉਹ ਬੱਚਾ ਇਹਦੇ ਨਾਲ ਤੁਰ ਪਿਆ ਇਹਨੇ ਕੀ ਉਹਨੂੰ ਕਿਹਾ ਹੈਗਾ ਉਹ ਅਸੀਂ ਸਾਰਾ ਦੇਖ ਰਹੇ ਹਾਂ ਬਟ ਫਿਰ ਅੱਗੇ ਇਹ ਸਾਰੀ ਘਟਨਾ ਗਲਤ ਕੰਮ ਵੀ ਹੋਇਆ ਸਰ ਇਹ ਇਹ ਜੀ ਹਾਂ ਪੇ ਬਲਰਾਮ ਇੱਕ ਹੈਗੇ ਜੋ ਸਬਜੀ ਮੰਡੀ ਦੇ ਵਿੱਚ ਉਹਨਾਂ ਦਾ ਗੋਡਾਊਨ ਹੈ ਉੱਥੇ ਕੰਮ ਕਰਦਾ ਹੈਗਾ ਕੋਈ ਯਾਦ ਯਾਦ ਵੀ ਦਾ ਅਕੀ ਤੱਕ ਫਿਨੈਂਸ਼ੀਅਲਸ ਪਤਾ ਲੱਗੇ ਅਸੀਂ ਹੋਰ ਵੀ ਬੈਕਗਰਾਉਂਡ ਇਹਦਾ ਸਾਰਾ ਕੁਝ ਪਤਾ ਕਰ ਰਹੇ ਐਂਡ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਅਸੀਂ ਸਖਤ ਤੋਂ ਸਖਤ ਹੋ ਸਕਦਾ ਹੈ ਔਰ ਜਿੰਨਾ ਛੇਤੀ ਹੋ ਸਕਦਾ ਹੈ ਇਹਨੂੰ ਸਜ਼ਾ ਸੀ ਉਹ ਗਲਤ ਕੰਮ ਵੀ ਹੋਇਆ ਬੱਚਿਆਂ ਨਾਲ ਜੀ ਜੀ ਉਹ ਅਸੀਂ ਫੋਰੈਂਸਿਕ ਟੀਮ ਔਰ ਮੈਡੀਕਲ ਟੀਮ ਜੇ ਤਾਂ ਆ ਜੇਗੀ ਉਹਨਾਂ ਦੀ ਰਿਪੋਰਟ ਅਸੀਂ ਲੈਣ ਤੋਂ ਬਾਅਦ ਹੀ ਕੁਝ ਕਹਿ ਸਕਦੇ ਸਰ ਟੋਟਲ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਿਆ ਜਾ ਰਿਹਾ ਕਿ ਐਕਟਿਵਾ ਵੀ ਕਿਸੇ ਦੀ ਮੰਗ ਕੇ ਲੈ ਕੇ ਗਿਆ ਸਰ ਤੇ ਹੋਰ ਵੀ ਦੋਸ਼ੀ ਪਾਇਆ ਗਿਆ ਤੁਹਾਨੂੰ ਜੀ ਦੇਖੋ ਅਗਰ ਕੋਈ ਵੀ ਇਸ ਵਿੱਚ ਇਨਵੋਲਡ ਹੋਇਆ ਹਾਲ ਕੀ ਘੜੀ ਤੱਕ ਜਿਹੜਾ ਇਹ ਬੰਦਾ ਹੈਗਾ ਅਸੀਂ ਇਹਨੂੰ ਰਾਉਂਡ ਅਪ ਕਰ ਲਿਆ ਜੇ ਮੈਂ ਦੱਸਿਆ ਹੈਗਾ ਕਿਸੇ ਦੀ ਹਾਲ ਕੀ ਘੜੀ ਤੋਂ ਸਾਨੂੰ ਨਹੀਂ ਲੱਗਦੀ ਬਟ ਅਗਰ ਕਿਸੇ ਦੀ ਵੀ ਕਿਸੇ ਟਾਈਪ ਦੀ ਕੋਈ ਇਨਵੋਲਵਮੈਂਟ ਹੋ ਗਈ ਵੀ ਵਿਲ ਨਾਟ ਸਪੇਅਰ ਐਨੀਵਨ ਥੈਂਕ ਯੂ ਸਰ ਥੈਂਕ ਯੂ